ਇਹ ਮੇਰੇ ਪਾਇਆ ਜੀ ਦਾ ਬੇਟਾ ਸੀ ਸਰਦਾਰ ਭੁਪਿੰਦਰ ਸਿੰਘ ਪਿਛਲੇ तकरीबन 40 ਸਾਲ ਤੋਂ ਅਮਰੀਕਾ ਰਹਿ ਰਹੇ ਨੇ ਪਰਿਵਾਰ ਸਮੇਤ ਉਹਨਾਂ ਦੇ ਦੋ ਲੜਕੇ ਸੀ ਵੱਡਾ ਕਰਨਜੀਤ ਤੇ ਛੋਟਾ ਸੀ ਵਿਪਲ ਮੁੰਡਾ ਜਿਹੜਾ ਜਿਹੜਾ ਕਰਨਜੀਤ ਸੀ ਉਹ ਵਿਆਹ ਹੋਇਆ ਸੀ ਉਹਦੇ ਤਿੰਨ ਬੱਚੇ ਸੀ ਅੱਜ ਕੱਲ੍ਹ ਵਿੱਚ ਪਤਾ ਨਹੀਂ ਕੀ ਗੱਲ ਕੋਈ ਛੋਟੀ ਮੋਟੀ ਹੋਈ ਕੀ ਗੱਲ ਹੋਈ इतवारੇ ਤੇ ਨਹੀਂ ਪਤਾ ਪਤਾ ਜੀ ਲੱਗਾ ਤੇ ਇਹ ਸ਼ਨੀਵਾਰ ਦੀ ਰਾਤ ਨੂੰ ਇਹ ਇੱਕ ਦਰਦਨਾਕ ਘਟਨਾ ਵਾਪਰੀ ਜਿਹੜੀ ਕਰਮਜੀਤ ਜਿਹੜਾ ਭਵਿੰਦਰ ਸਿੰਘ ਦਾ ਵੱਡਾ ਬੇਟਾ ਉਹ ਬਾਹਰੋਂ ਆਇਆ ਆਣ ਕੇ ਉਹ ਛੋਟੇ ਭਰਾ ਜਿਹੜਾ ਸੀ ਉਹਦਾ ਵਿਪਨ ਉਹ ਤੇ ਗੋਲੀਆਂ ਚਲਾਣੀ ਸ਼ੁਰੂ ਕਰ ਦਿੱਤੀਆਂ ਅਨੀਦਰ ਨੂੰ ਉਹਨ ਦਾ ਡੈਡੀ ਭਵਿੰਦਰ ਸਿੰਘ ਵੀ ਉੱਠ ਪਿਆ ਮਦਰ ਵੀ ਉੱਠ ਗਈ ਕਹਿ ਤਰੀ ਕੀ ਉਹਨੂੰ ਫੜ ਫੜ ਕੇ ਉਹਨੂੰ ਬਾਹਰ ਕੱਢਿਆ ਬਾਜ ਜਾ ਕੇ ਨਹੀਂ ਦਿਨ ਨੂੰ ਫਿਰ ਤੇ ਪੁਲਿਸ ਵੀ ਆ ਗਈ ਐਂਬੂਲੈਂਸ ਆ ਗਈ ਪੁਲਿਸ ਨੂੰ ਵੇਖ ਕੇ ਉਹ ਦੌੜਿਆ ਤੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ ਉਹਨੇ ਦੋਨੋਂ ਦੀ ਮੌਤ ਹੋ ਗਈ ਤਾਂ ਜੀ ਨੂੰ ਵੀ ਉਹਨਾਂ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ ਪਰ ਉਹ ਟੱਚ ਕਰਕੇ ਪਿਟੂ ਤੇ ਗੋਲੀ ਸਾਈਡ ਨੂੰ ਲੰਘੀ ਠੀਕ ਹੈ ਉਹ ਹਸਪੀਟਲ ਸੀ ਪਰ ਠੀਕ ਨੇ ਹੁਣ ਉਹ ਘਰ ਆ ਗਏ ਨੇ ਅਫਸਰ ਤੋਂ ਆ ਦਾ ਕਾਰਨ ਤਾਂ ਘਰ ਦੀ ਕੋਈ ਗੱਲਬਾਤ ਹੋ ਸਕਦੀ ਹੈ ਕੋਈ ਹੋਰ ਕੁਝ ਕੁਝ ਨਹੀਂ ਕਹਿ ਸਕਦੇ ਤੇ ਬਾਰੇ ਕਿ ਕਿੰਨੇ ਸਮੇਂ ਤੋਂ ਬਾਹਰ ਰਹੇ ਕਿਨੇ ਕਿਨੇ ਬੱਚੇ ਸੀ ਭਵਿੰਦਰ ਸਿੰਘ ਪਿਛਲੇ 40-42 ਸਾਲ ਤੋਂ ਰਹਿ ਰਿਹਾ ਉੱਥੇ ਪਿੱਛੇ ਬਾਅਦ ਚ ਆਪਣੇ ਇਥੇ ਆ ਕੇ ਇੰਡੀਆ ਕੇ ਮੈਰਿਜ ਕਰਕੇ ਵਾਈਫ ਲੈ ਗਿਆ ਬੱਚੇ ਵੀ ਉੱਥੇ ਫਿਰ ਤੇ ਬੱਚਾ ਸਵੇਤ ਰਹੇ ਸੀ ਇਹ ਦੋਨੋਂ ਨੌਜਵਾਨਾਂ ਦੀ ਮੌਤ ਹੋਈ ਇਹਨਾਂ ਕੋ ਮੈਰਿਡ ਕੌਨ ਸੀ ਅਨਮੈਰਿਡ ਕੌਨ ਸੀ ਬੱਚੇ ਕਿੰਨੇ ਸੀ ਵੱਡਾ ਜਿਹਨੇ ਜਿਹਨੇ ਕਰਮਜੀਤ ਜਿੰਨੇ ਗੋਲੀਆਂ ਚਲਾਈਆਂ ਉਹ ਮੈਰਿਡ ਸੀ ਉਹਦੇ ਉਹਦੇ ਅੱਗੂ ਤਿੰਨ ਬੱਚੇ ਸੀ ਦੋ ਬੱਚੇ ਛੋਟੇ ਛੋਟੇ ਲੜਕੇ ਸੀ ਇੱਕ ਲੜਕੀ ਤਿੰਨ ਬੱਚੇ ਨੇ ਓਥੇ ਇੰਡੀਆ ਘਰ ਦੇ ਵਿੱਚ ਕੌਣ ਰਹਿੰਦਾ ਹੋਊ ਇੰਡੀਆ 'ਚ ਸਾਡੇ ਤਾਈ ਜੀ ਰਹਿੰਦੇ ਨੇ ਜਿਹੜੇ ਉਹਨਾਂ ਦੇ ਦਾਦੀ ਹੈ ਬੱਚਿਆਂ ਦੀ ਭਵਿੰਦਰ ਸਿੰਘ ਦੀ ਮਦਦ ਉਹ ਇੱਥੇ ਰਹਿੰਦੇ ਇਸ ਤੋਂ ਨਾਲ ਆ ਕੇ ਕਿਸੀ ਕੋਣਾ ਕੋ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈ ਇਹ ਸਾਡੇ ਸਾਰੇ ਹੀ ਪਰਿਵਾਰ ਨੂੰ ਸਦਮੇ ਚ ਸਾਡਾ ਪੂਰਾ ਇਲਾਕਾ ਪੂਰਾ ਨਗਰ ਜਿਹੜਾ ਜੋ ਸੋਗ ਦੇ ਵਿੱਚ ਡੁੱਬਿਆ ਪਿਆ ਸਾਡੇ ਪਰਿਵਾਰ ਸਾਰੇ ਉੱਥੇ ਮਰਦੇ ਵਿੱਚ ਹੀ ਜਾ ਰਹੇ ਨੇ ਉਹ ਵੀ ਪੂਰੇ ਸੋਗ ਦੇ ਵਿੱਚ ਡੁੱਬੇ ਪਿਆ ਹੈ ਘਟਨਾ ਬਹੁਤ ਮੰਦਭਾਗੀ ਹੈ ਰਮਨ I don't know.